ਮਾਨ ਸਰਕਾਰ ਬੇਅਦਬੀ ਦੇ ਮੁੱਦੇ ਤੇ ਆਏ ਦਿਨ ਹੀ ਘਿਰਦੀ ਰਹਿੰਦੀ ਹੈ ਤੇ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਵੀ CM Bhagwant Mann ਨੂੰ ਘੇਰਨ ਦਾ ਕੰਮ ਕੀਤਾ ਜਾਂਦਾ ਹੈ। ਇਸ ਨੂੰ ਲੈ ਕੇ ਹੁਣ CM Bhagwant Mann ਦੇ ਵੱਲੋਂ ਬੇਅਦਬੀ ਦੇ ਇਨਸਾਫ ਨੂੰ ਲੈ ਕੇ CM Bhagwant Mann ਦੇ ਵੱਲੋਂ ਵਿਧਾਨ ਸਭਾ ਦੇ ਆਖਰੀ ਦਿਨ ਦੇ ਇਜਲਾਸ ਦੇ ਵਿੱਚ ਖੜ ਕੇ ਵੱਡਾ ਐਲਾਨ ਕਰ ਦਿੱਤਾ ਗਿਆ ਹੈ। CM Bhagwant Mann ਦੇ ਵੱਲੋਂ ਬੇਅਦਬੀ ਦੇ ਦੋਸ਼ੀਆਂ ਨੂੰ ਲੈ ਕੇ ਅਤੇ ਬੇਅਦਬੀ ਦੇ ਕੇਸਾਂ ਨੂੰ ਲੈ ਕੇ ਕੀ ਕੁਝ ਆਖਿਆ ਗਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਜਿਹੜੀ ਕੱਲ ਵੀ ਗੱਲ ਉੱਠੀ ਹੈ, LOP ਸਾਹਿਬ ਨੇ ਕਿਹਾ ਸੀ 63/15 ਜਿਹੜੀ ਸਾਡੀ ਜਿਹੜੀ ਉਹਨੂੰ ਕਹਿੰਦੇ ਤੁਸੀਂ FIR ਹੈ, ਜਿਹੜੀ ਬੇਅਦਬੀ ਦੀ, ਬਿਲਕੁਲ ਗਵਰਨਮੈਂਟ ਨੇ ਬਹੁਤ ਸਾਰੇ ਨਵੇਂ ਕਲੂ ਮਿਲੇ, ਐਡ ਕਰਕੇ ਬਿਲਕੁਲ ਪੱਕੇ, ਜਿਵੇਂ ਪੰਜਾਬੀ ਚ ਕਹਿੰਦੇ ਆ, ਬਿਲਕੁਲ ਕਿੱਲ ਐਨ ਚੰਗੀ ਤਰ੍ਹਾਂ ਠੋਕ ਕੇ ਸਾਡੇ ਵੱਲੋਂ ਉਹ ਜਿਹੜੀ AG ਸਾਹਿਬ ਬੈਠੇ ਨੇ, ਸਾਡੇ ਵੱਲੋਂ ਉਹ ਜਿਹੜੀ FIR ਹੈ ਉਹ ਬਿਲਕੁਲ ਰੈਡੀ ਹੈ। ਅਸੀਂ ਕਾਨੂੰਨੀ ਮਾਹਰਾਂ ਨਾਲ ਸਲਾਹ ਕਰਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉਹ ਹੈ ਬਹੁਤ ਵਧੀਆ ਤਰੀਕੇ ਨਾਲ ਤੱਤ ਭੜੱਤ ਚ ਕਰ ਦਈਏ ਤਾਂ ਉਹ ਕੁਐਸ਼ ਹੋ ਜਾਊਗੀ, ਉੱਥੋਂ ਕੋਈ ਫਾਇਦਾ ਨਹੀਂ ਫਿਰ ਉਹਦਾ। ਅਸੀਂ ਉਹਦੇ ਚ ਜੋ ਸਾਨੂੰ ਨਵਾਂ ਮਿਲਿਆ ਉਹ ਵੀ ਪਾ ਕੇ ਆਉਣ ਵਾਲੇ ਚੰਦ ਦਿਨਾਂ ਦੇ ਵਿੱਚ ਅਸੀਂ ਉੱਥੇ ਪੇਸ਼ ਕਰ ਦਾਂਗੇ। ਸਾਡੀ ਗਾਰੰਟੀ ਵੀ ਸੀ, ਸਾਡਾ ਵਾਅਦਾ ਵੀ ਸੀ ਔਰ ਸਾਡਾ ਫਰਜ਼ ਵੀ ਬਣਦਾ ਕਿ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਦਾ ਜੇ ਕੋਈ ਦੋਸ਼ੀ ਹੈ ਤਾਂ ਉਹਦੇ ਵਿਰੁੱਧ ਜਿਹੜੀ FIR ਹੈ, ਪਹਿਲਾਂ ਕੋਟਕਪੂਰੇ ਵਾਲੀ ਕੀਤੀ ਹੈ, ਠੀਕ ਹੈ ਜੀ, ਬਹਿਬਲ ਕਲਾਂ ਵਾਲੀ ਵੀ ਸਿੱਟ ਜਿਹੜੀ ਹੈ ਉਹਦੀਆਂ ਮੀਟਿੰਗਾਂ ਕੰਟੀਨਿਊ ਕੀਤੀਆਂ ਨੇ, ਨਵੀਆਂ ਕੀਤੀਆਂ ਨੇ। ਸੋ ਕੁਝ ਨਵੇਂ ਕਲੂ ਵੀ ਮਿਲੇ ਨੇ, ਕੁਝ ਨਵੀਆਂ ਡਿਵੈਲਪਮੈਂਟ ਹੋਈਆਂ ਨੇ, ਤੁਸੀਂ ਦੇਖਿਆ ਹੋਣਾ। ਮੈਂ ਆਪ ਇਹ ਦਿਲੋਂ ਚਾਹੁੰਦਾ, ਸੱਚੇ ਦਿਲੋਂ ਚਾਹੁੰਦਾ ਕਿ ਸਾਨੂੰ ਸਾਡੇ ਬਾਪ ਕਹਿੰਦੇ ਆ, ਸਾਡਾ ਪਿਤਾ ਹੈ, ਸਾਨੂੰ ਸਾਡੇ ਪਿਤਾ ਜੀ ਦੀ ਜਿਹੜੀ, ਸਾਡੇ ਬਾਪੂ ਜੀ ਦੀ, ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਹੋਈ ਹੈ, ਉਹ ਜੇ ਸਾਡੇ ਪੰਜਾਬ 'ਚ ਨਹੀਂ ਇਨਸਾਫ ਮਿਲੂਗਾ, ਬਾਹਰੋਂ ਕੀ ਆਪਾਂ ਉਮੀਦ ਕਰਾਂਗੇ ਫਿਰ? ਸੋ ਉਹ ਜ਼ਰੂਰ ਜਿੱਥੋਂ ਤੱਕ ਹੋ ਸਕਦਾ ਹੋਇਆ ਅਸੀਂ ਚਾਹੇ ਵਕੀਲ ਜਿੰਨੇ ਮਰਜ਼ੀ ਮਹਿੰਗੇ ਕਰਨੇ ਪੈਣ, ਜਿੱਥੋਂ ਮਰਜ਼ੀ ਲਿਆਉਣੇ ਪੈਣ, ਅਸੀਂ ਕੇਸ ਲੜਾਂਗੇ। ਅਸੀਂ ਪਹਿਲਾਂ ਵਾਂਗੂ ਢਿੱਲ ਨਹੀਂ ਛੱਡਾਂਗੇ। ਪਹਿਲਾਂ ਉਹਨਾਂ ਨੇ ਬਹੁਤ ਢਿੱਲਾਂ ਛੱਡੀਆਂ ਹੋਈਆਂ ਨੇ, ਦੁੱਖ ਨਾਲ ਕਹਿਣਾ ਪੈ ਰਿਹਾ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ। ਪਰ ਉਸੇ ਚੀਜ਼ ਨੇ ਫਿਰ ਤੁਸੀਂ ਦੇਖ ਲਓ ਹਾਲਾਤ ਕੀ ਬਣਾਤੇ ਉਹਨਾਂ ਦੇ। ਦੇਖੋ ਕਿ ਮਤਲਬ ਦਰ ਦਰ ਭਟਕਦੇ ਫਿਰਦੇ ਨੇ। 25 ਸਾਲ ਰਾਜ ਕਰਾਂਗੇ ਕਹਿਣ ਵਾਲੇ ਕੋਲੇ 25 ਬੰਦੇ ਨਹੀਂ ਹੈਗੇ। ਹੁਣ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਸੁਖਬੀਰ ਬਾਦਲ ਨੇ, ਪਤਾ ਨਹੀਂ ਕਿਹੜੇ ਮੁੱਦੇ ਵਾਸਤੇ। ਮੈਂ ਕਿਹਾ ਜੇ 11 ਮੈਂਬਰੀ ਬਣਾਉਣ ਦਾ ਜ਼ੋਰ ਪੈ ਗਿਆ, ਫਿਰ 6 ਬੰਦੇ ਲਿਆਊ ਕਿੱਥੋਂ ਇਹ? ਠੀਕ ਹੈ ਨਾ? ਸੋ ਇੰਨੇ ਤਾਂ ਹੈ ਹੀ ਨਹੀਂ ਹੁਣ, ਹੁਣ ਤਾਂ ਪੰਜ ਮੈਂਬਰੀ ਤੇ ਚੱਲੂ, ਤਾਂ ਦੋ ਢਾਈ ਮੈਂਬਰ ਤੇ ਵੀ ਆ ਜਾਊ, ਆ ਸਕਦਾ ਕੰਮ। ਸੋ ਇਸ ਕਰਕੇ ਇਹ ਪਬਲਿਕ ਹੈ ਜੀ, ਪਬਲਿਕ ਹੈ, ਸਭ ਜਾਣਤੀ ਹੈ ਕਿ ਮੈਂ ਸਾਰਿਆਂ ਦਾ, ਮੈਂ ਜੋ ਕੱਲ ਵੀ ਜ਼ੀਰੋ ਬੋਲੇ ਸੀ, ਅੱਜ ਵੀ ਜ਼ੀਰੋ ਬੋਲੇ ਨੇ, ਇਹ ਉਹਨਾਂ ਚੋਂ ਮੈਂ ਸਾਰਿਆਂ ਦਾ ਬੋਲ ਰਿਹਾ ਸੀ।
ਦੇਖੋ ਜੀ, ਮਾਣਯੋਗ ਲੀਡਰ ਆਫ the house ਕਿਸੇ ਵੀ ਸਮੇਂ ਇੱਕ ਮਿੰਟ।
ਸਾਰੇ ਪ੍ਰਗਟ ਜੀ। ਪ੍ਰਗਟ ਜੀ, ਪੰਚਾਇਤੀ ਰਾਜ ਦਾ ਵੀ ਬਿੱਲ ਆਊਗਾ, ਦੇਖੋ, ਪੰਚਾਇਤੀ ਦਾ ਬਿੱਲ ਆਊਗਾ। ਕੱਲ ਜ਼ੀਰੋ ਚ ਬੋਲਿਆ ਗਿਆ, ਹਾਲਾਂਕਿ ਜੇ ਮੈਂ ਜਵਾਬ ਨਾ ਵੀ ਦੇਵਾਂ ਤਾਂ ਸਰ ਸਕਦਾ ਹੈ।
ਇੱਕ ਮਿੰਟ।
ਪਰ ਮੇਰਾ ਫਰਜ਼ ਬਣਦਾ ਕਿ ਇਸ ਹਾਊਸ ਨੂੰ ਮੈਂ ਦੱਸਾਂ।
CM ਸਾਹਿਬ, ਮੈਂ ਇੱਕ ਕਲੈਰੀਫਿਕੇਸ਼ਨ ਦੇਣੀ ਚਾਹੁੰਦਾ। ਲੀਡਰ ਆਫ the house ਕਿਸੇ ਵੀ ਸਮੇਂ ਕਿਸੇ ਵੀ ਮੁੱਦੇ ਤੇ ਜਿੰਨਾ ਮਰਜ਼ੀ ਸਮਾਂ ਚਾਹਣ ਉਹ ਲੈ ਕੇ ਬੋਲ ਸਕਦੇ ਨੇ ਜੀ। Please continue.
ਇੱਕ ਮਿੰਟ ਜੀ, ਉਹਨਾਂ ਨੂੰ ਕੰਟੀਨਿਊ ਕਰ ਲੈਣ, ਫਿਰ ਆਪਾਂ ਕਰ ਲੈਂਦੇ ਹਾਂ।
ਹੁਣ ਮੈਨੂੰ ਉਹ ਤੋਂ ਬਾਅਦ ਬੋਲਿਓ, ਬਾਅਦ ਮੈਨੂੰ ਇੱਕ ਵਾਰੀ ਫਿਨਿਸ਼ ਕਰ, ਠੀਕ ਹੈ ਨਾ?
ਉਹ ਇਹਨਾਂ ਨੂੰ ਕੰਟੀਨਿਊ ਕਰ ਕੰਕਲੂਡ।
ਸੋ ਪ੍ਰਗਟ ਜੀ ਨੂੰ ਤਾਂ ਪਤਾ, ਜੇ ਹੁਣ ਜਾਂਦੇ ਜਾਂਦੇ ਹਾਕੀ ਦੇ ਮੂਵ 'ਚ ਇੱਕ ਵਿਚਾਲੇ ਸਟਿੱਕ ਜਿਹੀ ਉਡਾ ਦਿੱਤੀ ਜਾਵੇ, ਦੁਬਾਰੇ ਫਿਰ ਦੁਬਾਰੇ ਮੂਵ ਬਣਨ ਤੇ ਟਾਈਮ ਲੱਗ ਜਾਂਦਾ ਜੀ ਫਿਰ ਨਾ। ਥੋੜ੍ਹਾ ਜਿਹਾ ਦੇਖ ਕੇ ਨਾ, ਤੁਹਾਨੂੰ ਤਾਂ ਪਤਾ ਹੁਣ ਜੇ ਤੁਹਾਡੀ ਟੰਗ 'ਚ ਕੋਈ ਹਾਕੀ ਉਡਾ ਦੇ, ਚੰਗਾ ਭਲਾ ਗੋਲ ਹੁੰਦਾ ਹੁੰਦਾ ਵੱਜ ਜਾਂਦਾ ਜੀ। ਬਾਅਦ 'ਚ ਮਿਲੀ ਜਾਵੇ, ਸਟ੍ਰੋਕ ਮਿਲੇ, ਪੈਨਲਟੀ ਕਾਰਨਰ ਮਿਲੇ, ਉਹ ਬਾਅਦ ਦੀਆਂ ਗੱਲਾਂ ਹੁੰਦੀਆਂ। ਸੋ ਇਸ ਤਰ੍ਹਾਂ ਦੇ ਮਾਹੌਲ 'ਚ ਗੱਲ ਹੁੰਦੀ ਰਹੇ ਤਾਂ ਬੜਾ ਵਧੀਆ ਲੱਗਦਾ। ਐਵੇਂ ਐਵੇਂ ਹੋਰ ਹੀ ਤਰ੍ਹਾਂ ਦੇ ਚੱਕਰਾਂ 'ਚ ਪਏ ਹੋਏ, ਕੀ ਲੈ ਜਾਣਾ ਇੱਥੋਂ ਹੈ ਜੀ, ਇੱਥੇ ਵੱਡੇ ਵੱਡੇ ਆਏ, ਤੁਰ ਗਏ ਖਾਲੀ ਹੱਥ। ਸੋ ਆਪਣਾ ਇੰਨਾ ਕਿ ਪਬਲਿਕ ਆਪਾਂ ਨੂੰ ਦੇਖ ਰਹੀ ਹੈ, ਤੁਸੀਂ ਜਿਹੜੀ ਮਰਜ਼ੀ ਸੀਟ ਤੇ ਬੈਠੋ। ਅਸੀਂ ਇੱਧਰਲੇ ਪਾਸੇ ਸੀਗੇ ਪਹਿਲਾਂ, ਕੋਈ ਐਸੀ ਗੱਲ ਨਹੀਂ, ਇੱਧਰ ਉੱਧਰ ਚੱਲਦਾ ਰਹਿੰਦਾ, ਇਹੀ ਖੂਬਸੂਰਤੀ ਹੈ ਲੋਕਤੰਤਰ ਦੀ। ਤੇ ਤੁਹਾਡਾ ਫਰਜ਼ ਵੀ ਹੈ ਜੋ ਮਾਮਲੇ ਉਠਾਉਣਾ ਔਰ ਜਵਾਬ ਮੰਗਣਾ, ਤਾਂ ਲੋਕਤੰਤਰ ਦੀ ਇੱਕ ਖੂਬੀ ਹੈ, ਚੰਗਾ ਵਧੀਆ। ਹਾਲਾਂਕਿ ਜੇ ਉੱਥੇ ਇਕੱਠੇ ਲੜਦੇ ਰਹੇ ਆ ਪਾਰਲੀਮੈਂਟ 'ਚ, ਮੌਕਾ ਨਹੀਂ ਮਿਲਦਾ ਸੀ ਇੰਨਾ ਵਿਪਕਸ਼ ਨੂੰ, ਅੱਜ ਨਹੀਂ ਮਿਲਦਾ। ਹੁਣ ਚਲੋ ਵਿਪਕਸ਼ ਸਟਰੋਂਗ ਹੋ ਗਿਆ, ਹੁਣ ਦੇਣ ਲੱਗੇ ਟਾਈਮ। ਪਹਿਲਾਂ ਤਾਂ ਕਹਿੰਦੇ ਨੋ ਨੋ ਨੋ, ਹੋ ਗਿਆ ਹੋ ਗਿਆ ਹੋ ਗਿਆ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਚਲੋ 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 ਚਲੋ, ਇੱਦਾਂ ਉਹ ਬਿੱਲ ਪਾਸ ਕਰਦੇ ਰਹੇ ਨੇ ਉਹ, ਠੀਕ ਹੈ ਨਾ? ਕਦੇ ਤਾਂ ਕੋਈ ਅਸੀਂ ਕਹਿੰਦੇ ਸੀਗੇ ਜੀ ਕੋਈ ਡਿਵੀਜ਼ਨ ਕਰਾ ਲਓ, ਵੋਟਾਂ ਪਵਾ ਲਓ। ਬਾਜਵਾ ਸਾਹਿਬ ਤਾਂ ਕੁਰਸੀ ਤੇ ਚੜ੍ਹ ਗਏ ਸੀਗੇ, ਸਪੀਕਰ ਦੀ ਕੁਰਸੀ ਤੇ। ਉਹ ਤਾਂ ਅੱਜ ਵੀ ਤੁਹਾਡੇ ਮੈਨੂੰ ਲੱਗਦਾ ਮਿਣ ਰੱਖਿਆ ਇਹਨਾਂ ਨੇ, ਅੱਜ ਵੀ ਕਹਿੰਦੇ ਸੀ 30 ਕੁ ਫੁੱਟ ਉੱਚੇ ਹੋ ਤੁਸੀਂ। ਥੋੜ੍ਹਾ ਜਿਹਾ, ਕਿਉਂਕਿ ਸਪੀਕਰ ਦੀ ਕੁਰਸੀ ਤੇ, ਰਾਜ ਸਭਾ ਦੀ ਕੁਰਸੀ ਤੇ ਚੜ੍ਹੇ ਹੋਏ ਨੇ ਇਹ, ਸੋ ਇਹਨਾਂ ਨੂੰ ਆਉਂਦਾ ਚੜ੍ਹਨਾ ਕੁਰਸੀਆਂ ਤੇ। ਸੋ ਇਸ ਕਰਕੇ, ਪਰ ਉਹ ਬਸ਼ਰਤੇ ਕਿ ਉਹ ਖਾਲੀ ਹੋਣ। ਸੋ ਇਸ ਕਰਕੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਜਿੱਥੋਂ ਤੱਕ ਕੋਈ ਵੀ ਕਿਸੇ ਕਿਸਮ ਦਾ ਗਵਰਨਮੈਂਟ ਨੂੰ ਕੋਈ ਸਵਾਲ ਹੈ ਜਾਂ ਗਵਰਨਮੈਂਟ ਨੇ ਮਿਲ ਕੇ ਕੋਈ ਕਿਸੇ ਨੇ ਮੁੱਖ ਮੰਤਰੀ ਦਫ਼ਤਰ 'ਚ ਆ ਜਾਓ, ਸਾਡੇ ਮਿਨਿਸਟਰ ਜਿਹੜੇ ਨੇ ਉਹ ਅਵੇਲੇਬਲ ਨੇ ਹਰ ਵਕਤ। ਕੋਈ ਪਰਸਨਲ ਕੋਈ ਲੈ ਕੇ ਆਉਣਾ, ਕੋਈ ਕੰਮਕਾਰ, ਆਓ। ਅਸੀਂ ਕੋਈ ਇਸ ਤਰ੍ਹਾਂ ਦੀ ਦਰਿਆਤ ਨਹੀਂ ਕਰਦੇ ਕਿ ਇੱਥੇ ਵੋਟਾਂ ਨਹੀਂ ਪਈਆਂ, ਇਹਨਾਂ ਦੀਆਂ ਪੁਲੀਆਂ ਹੀ ਪੱਟ ਦਿਓ ਇਸ ਗਲੀ ਚੋਂ। ਅਸੀਂ ਕਹਿੰਦੇ ਹਾਂ, ਵੋਟਾਂ ਡੈਮੋਕ੍ਰੇਸੀ ਦਾ ਹਿੱਸਾ, ਲੋਕ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਵੋਟਾਂ ਪਾ ਸਕਦੇ ਨੇ, ਪਰ ਜਦੋਂ ਬਣ ਗਏ ਉਦੋਂ ਤੁਸੀਂ ਸਾਰਿਆਂ ਦੇ ਹੋ। ਤੇ ਤੁਸੀਂ ਸਪੀਕਰ ਸਾਹਿਬ, ਤੁਸੀਂ ਐਮਐਲਏ ਹੋ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਵੱਲੋਂ, ਪਰ ਜਦੋਂ ਤੁਹਾਨੂੰ ਸਪੀਕਰ ਦਾ ਅਹੁਦਾ ਮਿਲ ਗਿਆ ਤਾਂ ਤੁਸੀਂ 117 ਦੇ ਜਿਹੜੇ 116 ਦੇ ਕਸਟੋਡੀਅਨ ਹੋ ਤੁਸੀਂ। ਸੋ ਤੁਹਾਡਾ ਫਰਜ਼ ਹੈ ਸਾਰਿਆਂ ਦੇ ਹੱਕ ਨੂੰ ਪ੍ਰੋਟੈਕਟ ਕਰਨਾ। ਸੋ ਮੇਰਾ ਵੀ ਫਰਜ਼ ਬਣਦਾ ਕਿ ਮੈਂ ਬਤੌਰ ਮੁੱਖ ਮੰਤਰੀ, ਮੇਰਾ ਫਰਜ਼ ਬਣਦਾ ਕਿ ਮੈਂ ਕੋਈ ਐਸਾ ਇਲਾਕਾ ਨਾ ਛੱਡਾਂ ਕਿ ਮੈਂ ਇੱਥੋਂ ਜਿੱਤਿਆ ਨਹੀਂ ਹੈਗਾ ਤੇ ਇਸ ਇਲਾਕੇ ਨੂੰ ਫਿਰ ਕੋਈ ਮੈਂ ਉਸ ਇਲਾਕੇ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਵੋਟਾਂ ਵੇਲੇ ਸਾਡਾ ਹੀ ਕਸੂਰ ਰਿਹਾ ਹੋਊਗਾ, ਕੋਈ ਸਾਡੇ ਉਮੀਦਵਾਰ ਦੀ ਕਮੀ ਰਹੀ ਹੋਊਗੀ, ਪਾਰਟੀ ਦੀ ਕਮੀ ਰਹੀ ਹੋਊਗੀ ਕਿ ਅਸੀਂ ਨਹੀਂ ਉੱਥੋਂ ਜਿੱਤ ਸਕੇ, ਪਰ ਲੋਕਾਂ ਦਾ ਇਹ 'ਚ ਕੋਈ ਕਸੂਰ ਨਹੀਂ। ਲੋਕਾਂ ਨੂੰ ਬਰਾਬਰ ਜਿੰਨਾ ਜਿੰਨਾ ਫਤਿਹਗੜ੍ਹ ਚੂੜੀਆਂ ਨੂੰ ਮਿਲੂਗਾ, ਜਿੰਨਾ ਡੇਰਾ ਬਾਬਾ ਨਾਨਕ ਨੂੰ ਮਿਲੂਗਾ, ਜਿੰਨਾ ਦਾਖੇ ਨੂੰ ਮਿਲੂਗਾ, ਉਹਨਾਂ ਸਾਰੇ ਬਾਕੀਆਂ ਨੂੰ ਵੀ ਮਿਲੂਗਾ। ਤਾਂ ਇਸ ਕਰਕੇ ਤੁਸੀਂ ਕਦੇ ਇਸ ਕਿਸਮ ਦਾ ਨਾ ਰੱਖਿਓ, ਕਿਉਂਕਿ ਮੈਂ ਇਸ ਮਾਮਲੇ 'ਚ ਕਦੇ ਕੋਈ ਖੁੰਦਕਬਾਜ਼ੀ ਜਾਂ ਮੈਂ ਪਰਸਨਲ ਨਹੀਂ ਰੱਖਦਾ। ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ ਕਿ ਤੁਸੀਂ ਅੱਜ ਬੜੇ ਸ਼ਾਂਤੀ ਨਾਲ ਔਰ ਬੜੇ ਅੱਛੇ ਮਾਹੌਲ 'ਚ ਸੁਣ ਰਹੇ ਹੋ। ਬਹੁਤ ਸਾਰੇ ਲੋਕ ਬੈਠੇ ਆ ਜਿਹੜੇ ਅਲੱਗ-ਅਲੱਗ ਫੀਲਡਾਂ ਤੋਂ, ਅਲੱਗ-ਅਲੱਗ ਸਮਾਜ ਦੇ ਫੀਲਡ 'ਚੋਂ ਆਏ ਨੇ, ਆ ਬੈਠੇ ਆ, ਬੱਚੇ ਬੈਠੇ ਆ, ਸਕੂਲਾਂ ਦੇ ਬੱਚੇ ਬੈਠੇ ਆ। ਇਹਨਾਂ ਨੇ ਫਿਊਚਰ 'ਚ ਇਹਨਾਂ ਨੇ ਵੀ ਇੱਥੇ ਹੀ ਆਉਣਾ ਹੈ, ਇਹਨਾਂ 'ਚੋਂ ਬਹੁਤ ਸਾਰਿਆਂ ਨੇ ਇੱਥੇ ਆਉਣਾ ਹੈ। ਸੋ ਇਹਨਾਂ ਨੂੰ ਵੀ ਆਪਾਂ ਇੱਕ ਐਸਾ ਇੱਕ ਮਾਹੌਲ ਦਈਏ ਕਿ ਯਾਰ ਨਹੀਂ, ਲੜਾਈ ਵਾਲਾ ਘਰ ਨਹੀਂ ਹੈਗਾ ਇਹ, ਇੱਥੇ ਡਿਸਕਸ ਵੀ ਹੁੰਦਾ, ਇੱਥੇ ਸਾਡੇ ਸਿਲੇਬਸ ਦੀਆਂ ਗੱਲਾਂ ਵੀ ਹੁੰਦੀਆਂ, ਇੱਥੇ ਸਾਨੂੰ ਪੜ੍ਹਾਉਣ ਦੀਆਂ ਜਾਂ ਸਾਡੇ ਅੱਗੇ ਸਾਡੀ ਪੜ੍ਹਾਈ ਦੇ ਬਦਲੇ ਸਾਨੂੰ ਨੌਕਰੀਆਂ ਮਿਲਣ ਦੀਆਂ ਬਿੱਲ ਵੀ ਆਉਂਦੇ ਆ ਤੇ ਸਾਨੂੰ ਨੌਕਰੀਆਂ ਦੇ ਮੌਕੇ ਪੈਦਾ ਹੋਣ ਦੇ ਵੀ ਆਉਂਦੇ ਆ। ਬਾਕੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਵੱਲੋਂ ਕਦੇ ਵੀ ਕਿਸੇ ਕਿਸਮ ਦਾ ਜਿੰਨੇ ਵੀ ਬਿੱਲ ਆਏ ਨੇ ਉਹਨਾਂ ਤੇ ਡਿਬੇਟ ਪ੍ਰੋਪਰ ਹੋਊਗੀ। ਤੁਸੀਂ ਵੀ ਚਾਹੁੰਦੇ ਹੋ, ਤੁਸੀਂ ਡਿਬੇਟ ਕਰੋ। ਔਰ ਮੈਂ ਕਿਉਂਕਿ ਖੁਦ ਪੀੜਤ ਹਾਂ ਇਸ ਗੱਲ ਤੇ ਕਿ ਅਸੀਂ ਇਸ ਤਰ੍ਹਾਂ ਦੇ ਬਿੱਲ ਵੀ ਸਾਥੋਂ ਪਾਸ ਕਰਾ ਲਏ ਉਹਨਾਂ ਨੇ ਦਿੱਲੀ ਕਿ ਸਾਨੂੰ ਬੋਲਣ ਦਾ ਹੀ ਮੌਕਾ ਨਹੀਂ ਦਿੱਤਾ। ਬਸ ਨਹੀਂ, ਨਹੀਂ, ਨਹੀਂ ਜੀ, ਹੋਰ ਨਹੀਂ ਬੋਲਣਾ, ਬਸ ਹੁਣ ਤਾਂ ਹੋ ਗਿਆ, ਹੋ ਗਿਆ ਬਸ। ਇਦਾਂ ਤਾਂ ਅੱਧੇ ਅੱਧੇ ਘੰਟੇ 'ਚ ਬਿੱਲ ਪਾਸ ਕਰਾ ਕੇ ਵੱਡੇ ਵੱਡੇ ਐਡੇ ਐਡੇ ਉਹੀ ਬਿੱਲ ਜਿਹੜੇ ਨੇ ਉਹ ਬਾਅਦ ਦੇ ਵਿੱਚ ਕਿੰਨੇ ਖਤਰਨਾਕ ਸਾਬਤ ਹੋਏ ਨੇ ਦੇਸ਼ ਲਈ। ਸੋ ਇਸ ਕਰਕੇ BJP ਤਾਂ ਮੈਨੂੰ ਆਉਣੋਂ ਹੀ ਹਟ ਗਈ ਹੈ ਨਾ। ਉਹ ਤਾਂ ਕੱਲ੍ਹ ਵੀ ਨਹੀਂ ਆਏ ਮੈਨੂੰ ਲੱਗਦਾ ਉਹ, ਹੈ ਨਾ? ਉਹ ਤਾਂ ਚਲੋ ਛੱਡ ਗਏ, ਚਲੋ ਫਿਰ ਹੈ ਵੀ ਨਹੀਂ ਕੁਛ ਉਹਨਾਂ ਦਾ ਆਉਣਾ ਵੀ ਕਾਹਦੇ ਵਾਸਤੇ ਇੱਥੇ। ਸੋ ਹੁਣ ਪਰ ਉਹ ਇਕੱਲਾ ਇੱਥੋਂ ਨਹੀਂ, ਉਹ ਸਾਰੇ ਪਾਸੇ ਭੱਜ ਰਹੇ ਹੁਣ। ਇਹ ਇਕੱਲੀਆਂ ਤਰੀਕਾਂ ਬਦਲਾ ਕੇ ਨਹੀਂ ਚੱਲਣਾ ਕੰਮ। ਇਹ ਇੱਕ ਦੀ ਬਜਾਏ ਪੰਜ ਨੂੰ ਪੈ ਜਾਣਗੀਆਂ, ਪੈਣਗੀਆਂ ਤਾਂ ਫਿਰ ਉਹ ਜਿੱਥੇ ਲੋਕਾਂ ਨੇ ਸੋਚਿਆ ਹੋਇਆ ਉੱਥੇ ਹੀ ਪੈਣਗੀਆਂ। ਸੋ ਇਸ ਕਰਕੇ ਚਾਰ ਸੁਣਿਆ ਕਿ ਕਾਫੀ ਹਾਲਤ ਮਾੜੀ ਹੈ, ਕਹਿੰਦੇ ਵੀ ਰਹੇ ਹਾਂ। ਮੈਂ ਤਾਂ ਉੱਥੇ ਕਹਿੰਦਾ ਰਿਹਾ, ਮੈਂ ਤਾਂ ਪਾਰਲੀਮੈਂਟ 'ਚ ਕਹਿਤਾ ਸੀਗਾ, ਮੈਂ ਪਾਰਲੀਮੈਂਟ 'ਚ ਕਹਿਤਾ ਸੀ, ਹਰ ਗੱਲ ਝੂਠ, ਹਰ ਗੱਲ ਜੁਮਲਾ, ਹਰ ਗੱਲ ਕੋਈ ਗੱਲ ਹੀ ਕੋਈ ਹੋਰ ਨਿਕਲਦੀ ਹੈ। ਪਾਰਲੀਮੈਂਟ 'ਚ ਮੈਂ ਕਹਿਤਾ ਸੀ, ਮੋਦੀ ਜੀ ਬੈਠੇ ਸੀ, ਮੈਂ ਕਿਹਾ 15 लाख की रकम लिखता हूं तो कलम रुक जाती है, 15 लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। मोदी जी, हर बात ही जुमला निकली, अब तो ये भी शक है क्या चाय बनानी आती है। तो ਮਤਲਬ ਸਾਨੂੰ ਤਾਂ ਹੁਣ ਇਹ ਵੀ ਸ਼ੱਕ ਹੀ ਹੈ ਵੀ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਕਿਉਂਕਿ ਉਹ ਵੀ ਝੂਠ ਹੀ ਹੋਣਾ। ਤੋ ਇਸ ਕਰਕੇ ਇੰਨਾ ਨਾ, ਮੈਂ ਕਿਹਾ ਯਾਰ ਸੱਚ ਜਿਹੜਾ ਝੂਠ ਬੋਲੋ ਦੇਸ਼ ਨਾਲ ਕਿ ਕਦੇ ਨਾ ਕਦੇ ਫੜਿਆ ਹੀ ਜਾਂਦਾ, ਇੱਕ ਦਿਨ ਦੋ ਦਿਨ, ਕਾਠ ਦੀ ਹਾਂਡੀ ਕਿੰਨਾ ਕੁ ਚਿਰ ਚੱਟਦੀ ਹੈ। ਸੋ ਸੱਚ ਦੇ ਆਧਾਰ ਤੇ ਲੋਕਾਂ ਨਾਲ ਵਾਅਦੇ ਕਰਕੇ ਆਏ ਹਾਂ, ਗਰੰਟੀਆਂ ਦੇ ਕੇ ਆਏ ਹਾਂ। ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਖਾਧੀ ਹੈ, ਅੱਜ ਵੀ ਉਹਨੂੰ ਗਵਾਹ ਪਾਇਆ ਹੋਇਆ। ਜਦੋਂ ਵੀ ਕੋਈ ਫਾਈਲ ਵਕਤ ਸਾਈਨ ਕਰਦੇ ਹਾਂ, ਇਹੀ ਸੋਚਦੇ ਹਾਂ, ਪ੍ਰਮਾਤਮਾ ਕੋਈ ਚੰਗੀ ਫਾਈਲ ਤੇ ਸਾਈਨ ਕਰਾ ਲਈਂ, ਕਿਸੇ ਦੇ ਘਰ ਦਾ ਜਿਹੜਾ ਉਹ ਦੀਵਾ ਰੋਜ਼ਗਾਰ ਵਾਲਾ, ਤਰੱਕੀ ਵਾਲਾ ਜਗੇ, ਕੋਈ ਇਹੋ ਜਿਹੀ ਫਾਈਲ ਨਾ ਸਾਈਨ ਕਰਾ ਲਈਂ ਕਿ ਕਿਸੇ ਨੂੰ ਕੋਈ ਨੁਕਸਾਨ ਹੋਵੇ। ਸੋ ਜਦੋਂ ਵੀ ਸਾਡੇ ਕੋਲੇ ਕੋਈ ਆਊਗਾ, ਸਾਡੇ ਕੋਲੇ ਕੋਈ ਫੈਸਲਾ ਕਰਨ ਵਾਸਤੇ ਕੋਈ ਫਾਈਲ ਆਊਗੀ, ਜੋ ਲੋਕਾਂ ਦੇ ਹੱਕ 'ਚ ਹੋਈ, ਉਸ ਤੇ ਸਾਈਨ ਕੀਤੇ ਜਾਣਗੇ। ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਬਹੁਤ ਬਹੁਤ।
Thank you.
ਔਰ ਜੋ ਫਾਇਰ ਸੇਫਟੀ ਦਾ ਬਿੱਲ ਹੈ, ਉਹਦੇ ਤੇ ਵੀ ਮੈਂ ਕਹਿਣਾ ਚਾਹੁੰਦਾ ਕਿ ਮੈਂ ਇਹਦੇ ਹੱਕ 'ਚ ਹਾਂ ਤੇ ਇਹਨੂੰ ਲਗਭਗ ਸਰਬਸੰਮਤੀ ਨਾਲ ਹੀ ਪਾਸ ਕਰ ਲਿਆ।
ਮਾਨਯੋਗ ਜੀ। Thank you ਜੀ, thank you. Tript Rajinder Bajwa ji.
CM ਸਾਹਿਬ, ਤੁਸੀਂ ਪੰਚਾਇਤ ਇਲੈਕਸ਼ਨਾਂ ਦੀ ਗੱਲ ਕੀਤੀ, ਬਹੁਤ ਵਧੀਆ।
ਨਹੀਂ ਚੱਲਣਗੇ ਹੁਣ ਬਿਲਕੁਲ, ਕਿਸੇ ਦਾ ਪੇਪਰ ਰਿਜੈਕਟ ਨਹੀਂ ਹੋਊਗਾ, ਬਲਕਿ ਹੋਰ ਦੋ ਦੋ ਭਰਾਵਾਂਗੇ ਕਿ ਨਾਲ ਇੱਕ ਅੱਧਾ ਹੋਰ ਦੇ ਦਿਓ ਸੈੱਟ, ਕੋਈ ਕਮੀ ਨਾ ਹੋ ਰਹੇ ਜੇ। ਸੋ ਤੁਸੀਂ ਬਿਲਕੁਲ ਸਹੀ ਹੈ, ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਦਿਸਦਾ ਹੁੰਦਾ, ਠੀਕ ਹੈ ਨਾ? ਤੁਹਾਨੂੰ ਲੱਗਦਾ ਵੀ ਪੇਪਰ ਰਿਜੈਕਟ ਹੋਣਗੇ, ਹੁੰਦੇ ਨਹੀਂ, ਉਹ ਪਹਿਲਾਂ ਹੁੰਦੇ ਰਹੇ ਨੇ।
Thank you. So Ladi ji.